ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਿੱਲੀ ਜਾ ਰਹੇ ਨੇ ਤੇ ਬਾਲ ਉਮਰ ਹੈ ਗੋਬਿੰਦ ਰਾਏ ਦੀ। ਆਪਣੇ ਪਿਤਾ ਜੀ ਨੂੰ ਜਾਂਦੇ ਦੇਖਿਆ ਹੈ, ਪਰ ਜਦੋਂ ਵਾਪਸੀ ਹੋਈ ਹੈ ਤੇ ਉਹਨਾਂ ਦਾ ਸੀਸ ਹੈ ਆਪਣੇ ਹੱਥਾਂ ਦੇ ਅੰਦਰ ਲਿੱਤਾ ਹੈ। ਇੱਕ ਸਰੀਰ ਦਿੱਲੀ ਵੱਲ ਨੂੰ ਗਿਆ ਹੈ, ਪਰ ਜਦੋਂ ਵਾਪਸੀ ਹੋਈ ਹੈ ਤੇ ਨੌ ਸਾਲ ਦੀ ਉਮਰ ਕਿਹੋ ਜਿਹੀ ਅਵਸਥਾ ਹੋਵੇਗੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਨੌ ਸਾਲ ਦੀ ਉਮਰ, ਹਜੇ ਗੁਰੂ ਨਹੀਂ ਬਣੇ ਨੇ, ਗੁਰਗੱਦੀ ਨਹੀਂ ਸੌਂਪੀ ਗਈ ਹੈ, ਤੇ ਨੌ ਸਾਲ ਦੀ ਉਮਰ ਦੇ ਅੰਦਰ ਆਪਣੇ ਪਿਤਾ ਦਾ ਸੀਸ ਆਪਣੇ ਹੱਥਾਂ ਦੇ ਲਿੱਤਾ ਹੈ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਧੰਨਵਾਦ ਕੀਤਾ ਹੈ, ਕੋਈ ਦੁੱਖ ਨਹੀਂ ਪ੍ਰਗਟ ਕੀਤਾ। ਸੋ ਇਸੇ ਤਰ੍ਹਾਂ ਜੀਵਨ ਦੇ ਅੰਦਰ ਕੋਈ ਵੀ ਮੁਸ਼ਕਲ ਆਉਂਦੀ ਹੈ, ਗੁਰੂ ਤੋਂ ਬੇਮੁਖ ਨਾ ਹੋਈਏ, ਗੁਰੂ ਅੱਗੇ ਇੱਕੋ ਅਰਦਾਸ ਕਰੀਏ, ਪਾਤਸ਼ਾਹ ਜੀਓ ਐਸੀ ਹੀ ਕਿਰਪਾ ਰੱਖਣੀ ਵੀ ਜਦੋਂ ਵੀ ਦੁੱਖ ਆਵੇ, ਦੁੱਖ ਨੇ ਥੋੜਾ ਸਮਾਂ ਆਉਣਾ ਹੈ, ਚਲੇ ਜਾਣਾ ਹੈ, ਪਰ ਜਦੋਂ ਵੀ ਜੀਵਨ ਦੇ ਅੰਦਰ ਦੁੱਖ ਆਵੇ, ਅੱਜ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਤੇ ਗੁਰੂ ਸਾਹਿਬ ਨੇ ਐਸਾ ਪ੍ਰਕਾਸ਼ ਸਾਡੀ ਜ਼ਿੰਦਗੀ ਦੇ ਅੰਦਰ ਕੀਤਾ ਹੈ, ਦੁਨੀਆ ਦਾ ਸਾਰਾ ਹੀ ਹਨੇਰਾ ਖਤਮ ਹੋ ਗਿਆ ਹੈ, ਸਾਰੀਆਂ ਹੀ ਚਿੰਤਾਵਾਂ ਮੁਕਤ ਹੋ ਗਈਆਂ ਨੇ। ਮਹਾਰਾਜ ਆਖਦੇ ਨੇ, ਹਰ ਬਿਸਰਤ ਸਦਾ ਖੁਆਰੀ ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜਦੋਂ ਗੁਰੂ ਦੀ ਸ਼ਰਨ ਦੇ ਅੰਦਰ ਆ ਗਏ ਹਾਂ, ਸਾਰੀਆਂ ਚਿੰਤਾਵਾਂ ਤੋਂ ਮੁਕਤ ਹੋ ਗਏ ਹਾਂ, ਤੇ ਮਹਾਰਾਜ ਆਖਦੇ ਨੇ ਸਿਮਰਨ ਤੋਂ ਬਗੈਰ ਤੇਰਾ ਜੀਵਨ ਸੱਪ ਦੀ ਨਿਆਈ ਹੈ। ਜਿਸ ਤਰ੍ਹਾਂ ਸੱਪ ਦੇ ਅੰਦਰ ਜ਼ਹਿਰ ਭਰਿਆ ਹੈ, ਉਸੇ ਤਰ੍ਹਾਂ ਨਾਮ ਤੋਂ ਬਿਨਾਂ ਮਨੁੱਖ ਦੇ ਹਿਰਦੇ ਦੇ ਅੰਦਰ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜ਼ਹਿਰ ਭਰਿਆ ਹੈ ਤੇ ਉਹ ਕਦੀ ਵੀ ਕਿਸੇ ਨੂੰ ਡਸ ਸਕਦਾ ਹੈ। ਸੱਪ ਦਾ ਡਸਿਆ ਹੋਇਆ ਫਿਰ ਵੀ ਬਚ ਸਕਦਾ ਹੈ, ਪਰ ਜੇ ਮਨੁੱਖ ਡਸਦਾ ਹੈ, ਡੰਗ ਮਾਰਦਾ ਹੈ, ਕੋਈ ਬਚਦਾ ਨਹੀਂ। ਸੋ ਮਹਾਰਾਜ ਕਿਰਪਾ ਕਰਨ, ਜਦੋਂ ਵੀ ਜੀਵਨ ਦੇ ਅੰਦਰ ਦੁੱਖ ਆਵੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੀਵਨ ਸਾਡੇ ਸਾਹਮਣੇ ਹੈ।